ਪਿੰਡ ਸਲੇਮਪੁਰ ਖੁਰਦ ਦੇ ਵਿੱਚ ਮਨਾਇਆ ਗਿਆ tiyan ਦਾ ਤਿਉਹਾਰ। ਦੇਖਦੇ ਹਾਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ।
ਡਾਂਡੀ ਚਵਾਰੇ ਵੇ ਰੰਗਲਾ ਸੀ chrkha ਚਨਾ ਵੇ ਚੰਦ ਡਾਂਡੀ ਚਵਾਰੇ ਵੇ, ਜਦ ਕਿਉਂ ਨਾ ਬੋਲਿਆ ਚਨਾ ਵੇ ਜਦ ਬੈਠੇ ਸੀ ਸਾਰੇ ਵੇ, ਜਦ ਕਿਉਂ ਨਾ ਬੋਲਿਆ ਚਨਾ ਵੇ ਜਦ ਬੈਠੇ ਸੀ ਸਾਰੇ ਵੇ। ਚਿੱਟੀਆਂ ਸੀ ਪੂਣੀਆਂ ਚਨਾ ਵੇ ਚੰਦ ਨੈਣ ਹੁਲਾਰੇ ਨੇ, ਚਿੱਟੀਆਂ ਸੀ ਪੂਣੀਆਂ ਚਨਾ ਵੇ ਚੰਦ ਨੈਣ ਹੁਲਾਰੇ। ਲੱਗੀਆਂ tiyan ਜੋਰ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ tiyan ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ tiyan ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ tiyan ਜੋਰ ਲੱਗੀਆਂ। ਨੀ ਜਦੋਂ ਲੜਦਾ ਤੇ ਲਦੇ ਲਦੇ ਕਰਦਾ, ਜਦੋਂ ਲੜਦਾ ਤੇ ਲਦੇ ਲਦੇ ਕਰਦਾ। ਜੱਟੀਆਂ punjab ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ punjab ਦੀਆਂ ਉੱਚੀਆਂ ਤੇ ਲੰਮੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀ, ਨੀ ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀ। ਨੀ ਉਹਦਾ ਸ਼ੈਲ ਸ਼ਵੀ ਕੋਲੋਂ ਜੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ। ਨੀ ਹਰਾ ਹੈਂਕੀ ਨੀ ਚਿੱਟਾ ਹੈਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਹੈਂਕੀ, ਮੇਰੇ ਬਾਪ ਦਾ ਜਵਾਈ ਨੀ ਬੜਾ ਹੈਂਕੀ। ਨੀ ਤੂੰ ਨੱਚ, ਨੀ ਤੂੰ ਨੱਚ ਅੜੀਏ, ਸੂਰਜ ਵੀ ਮੱਥਾ ਟੇਕਦਾ ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਬੋਲੀ ਚੱਕ ਅੜੀਏ ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ ਨੀ ਤੂੰ ਅੱਗ ਦੇ ਬੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਬੰਬੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਬੰਬੂਕੇ ਵਾਂਗੂ ਨੱਚ ਅੜੀਏ। ਬਾਜੀਗਰ ਵੀਲਾ ਗੱਬਰ ਬੁੱਧਾ ਸ਼ੈਲ ਸ਼ਵੀ ਕੋਲੋਂ ਜੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ।
ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ। ਗੜੇ ਗਡੀਰੇ ਵਾਲਿਆ ਗੜੋਲੀ ਹੌਲੀ ਤੋਰ, ਦੁੱਕਨਾਂ ਦੀਆਂ ਬਾਲੀਆਂ ਮੇਰੇ ਦਿਲ ਚ ਪੈਂਦਾ ਹੋਲ। ਮੇਰਾ ਮਾਹੀ ਗੜ ਨੀ ਮੈਂ ਗੜੇ ਵੇ ਦੀ ਡੋਰ, ਮੇਰਾ ਮਾਹੀ ਗੜ ਨੀ ਮੈਂ ਗੜੇ ਵੇ ਦੀ ਡੋਰ। ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਖੱਟੇ ਮਿੱਠੇ ਜਾਮ ਨੂੰ, ਕਦੇ ਨਾ ਖਾਦੇ ਤੇਰੇ ਰਸ ਪੇੜੇ। ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇ, ਤੁੰਬਾ ਵੱਜਦਾ ਜ਼ਾਲਮਾ ਵਿੱਚ ਵੇ। ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ। ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ। ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂੰ। ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ ਮੈਂ ਨਾ ਤੇਰੀ ਨੂੰਹ, ਸੱਸੇ ਕੰਜਰੀਏ। ਬੜੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਐ। ਮੁੰਡੇ ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਕੋਣੀ ਐ। ਚਿੱਟਿਆਂ ਕਬੂਤਰਾਂ ਦੀਆਂ ਚਿੱਟੀਆਂ ਨੇ ਅੱਖੀਆਂ, ਚਿੱਟਿਆਂ ਕਬੂਤਰਾਂ ਦੀਆਂ ਚਿੱਟੀਆਂ ਨੇ ਅੱਖੀਆਂ, ਵਿੱਚ ਕਜਰੇ ਦੀ ਤਾਰੀ ਕੁੜੀ ਓ ਨੀ ਹੁਣੇ ਆਈ ਐ ਗਿੱਧੇ ਦੀ ਵਾਰੀ ਕੁੜੀ, ਹੁਣੇ ਆਈ ਐ ਗਿੱਧੇ ਦੀ ਵਾਰੀ ਕੁੜੀ ਓ ਨੀ ਹੁਣੇ ਆਈ ਐ ਗਿੱਧੇ। ਕਬੂਤਰ ਸ਼ਰਬ ਦੀ ਸ਼ਰਬ ਦੀ ਬੱਗਾ ਕਬੂਤਰ ਅੱਖੀਆਂ ਸ਼ਰਬ ਕਿਉਂ ਤੋਂ ਦੇ ਦਾ ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ। ਨੱਚ ਨੱਚ ਧਰਤੀ ਹਿਲਾਉਣਗੀਆਂ ਨੀ ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀ, ਨੀ ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ ਨੀ ਅੱਜ। ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਪੱਚੀਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਕਿਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਨਿੱਤਿਆ ਤਾਂ ਮੰਦਰ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁ
bolian ਚ ਨਾਵੇਂ ਦੰਦ ਲੈਣ ਹੁਲਾਰੇ ਵੇ।
ਚਿੱਟੀਆਂ ਸੀ ਪੂਣੀਆਂ ਚੰਨਾ ਮੈਂ ਕੰਦ ਕਹਿਣਾ, ਕੰਦ ਲੈਣਾ।
ਦੂਰ ਵੇ ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਪਰ ਪਰ ਲਾਵਾਂ ਪੂਰ ਮਾਹੀਆ ਵੇ ਕੋਈ ਪਰ ਪਰ ਲਾਵਾਂ ਪੂਰ ਵੇ। ਸਸੂ ਜਾਏ ਖਾ ਗਏ ਵੇ ਕੋਈ ਅਮੜੀ ਜਾਏ ਦੂਰ ਮਾਹੀਆ ਬੇਲੀਆ ਵੇ ਕੋਈ ਅਮੜੀ ਜਾਏ ਦੂਰ ਵੇ।
ਮੇਰਾ ਨਾਮ ਸੀਮਾ ਹੈ ਜੀ। ਆਪਣੇ ਪਿੰਡ ਦਾ ਨਾਮ ਸਲੇਮਪੁਰ ਖੁਰਦ ਹੈ ਜੀ, ਮੋਹਾਲੀ ਜ਼ਿਲ੍ਹੇ 'ਚ। ਹਾਂਜੀ, ਪਹਿਲੀ ਵਾਰ ਮਨਾਇਆ ਗਿਆ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈਗਾ ਆ, ਸਤਵਿੰਦਰ ਸਿੰਘ ਆਮ ਆਦਮੀ ਪ੍ਰਧਾਨ, ਬਲਾਕ ਪ੍ਰਧਾਨ ਦੇ ਉਹਨਾਂ ਦੇ ਵਿੱਚ ਲਿਖਿਆ ਗਿਆ ਆ। ਉਹਨਾਂ ਨੇ ਸਾਰੇ ਦੇਖ ਰੇਖ ਕੀਤੀ ਇਸ ਪ੍ਰੋਗਰਾਮ ਦੀ ਤੇ ਮੈਡਮ ਗਗਨ ਅਨਮੋਲ ਗਗਨਮਾਨ, ਇਹਨਾਂ ਦੀ ਅਗਵਾਈ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਆ। ਹਾਂਜੀ, ਆਏ ਨੇ ਆਪਣੇ ਸਰਕਾਰੀ ਅਦਾਰਿਆਂ ਤੋਂ, ਆਪਣੇ ਬਲਾਕ ਤੋਂ ਸੀਡੀਪੀਓ ਮੈਡਮ ਆਏ ਨੇ ਤੇ ਸੁਪਰਵਾਈਜ਼ਰ ਮੈਡਮ ਆਏ ਨੇ। ਹਾਂਜੀ।
ਜੇ ਆਪਾਂ ਗੱਲ ਕਰੀਏ ਵਿਰਸੇ ਦੀ, ਵਿਰਸੇ ਮੁਤਾਬਕ ਕਿਹੜੇ ਕਿਹੜੇ ਸਾਜੋ ਸਮਾਨ ਇਸ ਤੁਸੀਂ ਤੀਆਂ ਦੇ ਮੇਲੇ ਵਿੱਚ ਰੱਖੇ ਨੇ, ਜਿਹੜੇ ਆਉਣ ਵਾਲੀ ਪੀੜ੍ਹੀ ਨੂੰ ਕੋਈ ਮੈਸੇਜ ਮਿਲ ਸਕੇ ਵੀ ਆਹ ਚੀਜ਼ ਕਦੇ ਹੁੰਦੀ ਸੀ?
ਦੇਖੋ, ਜਿਹੜੇ ਮਤਲਬ ਬੱਚੇ ਆ, ਪਹਿਲਾਂ ਇਹ ਵਿਰਸੇ ਨੂੰ ਪਹਿਲਾਂ ਸਭ ਕੁਝ ਭੁੱਲ ਚੁੱਕੇ ਨੇ ਇਹ ਬੱਚੇ। ਬ- ਬੱਚਿਆਂ ਨੂੰ ਕੁਝ ਨਹੀਂ ਪਤਾ ਇਹਨਾਂ ਬਾਰੇ ਵੀ ਤੀਆਂ ਹੁੰਦੀਆਂ ਕਿਆ ਆ। ਤੇ ਜਿਹੜੀਆਂ ਤੀਆਂ ਮਨਾਈਆਂ ਜਾ ਰਹੀਆਂ, ਇਹ ਮਤਲਬ ਸ਼ਮਸ਼ੇਰ ਕੌਰ, ਬੀਬੀ ਸ਼ਮਸ਼ੇਰ ਕੌਰ ਤੇ ਸੁਰਿੰਦਰ ਕੌਰ ਜਿਹੜੇ ਆ, ਉਹਨਾਂ ਦੀ ਦੀ ਉਹਨਾਂ ਨੇ ਮਨਾਈਆਂ ਹੈਗੀਆਂ ਆ। ਉਹਨਾਂ ਨੇ ਸਾਰਾ ਅਰੇਂਜਮੈਂਟ ਕੀਤਾ ਆ ਤੇ ਉਹਨਾਂ ਨੇ ਮਤਲਬ ਚਰਖੇ ਰੱਖੇ ਆ, ਪੱਕ ਆਪਣਾ ਦੁੱਧ ਦੁੱਧ ਰਿੜ- ਰਿੜਕਣ ਵਾਲੀ ਮਧਾਣੀ ਰੱਖੀ ਹੈਗੀ ਆ, ਪੱਖੇ ਆ, ਕਿ ਜਿਹੜੇ ਬੱਚਿਆਂ ਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਹੁੰਦੀਆਂ ਕਿਆ ਹੈਗੀਆਂ ਆ। ਤੇ ਨਾ ਤਾਂ ਉਹਨਾਂ ਨੂੰ ਪਤਾ ਵੀ ਪੁਰਾਣੇ ਸਮੇਂ 'ਚ ਦੁੱਧ ਕਿੱਦਾਂ ਰਿੜਕਦੇ ਸੀ। ਅੱਜ ਕੱਲ੍ਹ ਤਾਂ ਜਿਹੜੇ ਆ ਮਸ਼ੀਨਾਂ ਕੰਮ ਸਾਰਾ ਮਸ਼ੀਨਾਂ ਨਾਲ ਸਾਰਾ ਕੰਮ ਹੁੰਦਾ ਆ। ਤੇ ਉਹ ਚੀਜ਼ਾਂ ਦਾ ਮਤਲਬ ਬੱਚਿਆਂ ਵਿੱਚ ਦੁਬਾਰਾ ਜਗਾਉਣ ਦੇ ਲਈ ਤੇ ਇਹ ਸਾਰਾ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਆ।
ਜੇ ਗੱਲ ਕਰੀਏ ਵਿਰਸੇ ਦੀ, ਵਿਰਸੇ ਦੇ ਵਿੱਚ ਕੀ ਮਹੱਤਵ ਹੈ ਤੀਆਂ ਦਾ, ਕਿਉਂ ਮਨਾਈਆਂ ਜਾਂਦੀਆਂ?
ਇਹ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਕੁੜੀਆਂ ਦਾ ਤਿਉਹਾਰ ਹੁੰਦਾ ਆ। ਤੇ ਜਿਹੜੀਆਂ ਕੁੜੀਆਂ ਆ, ਮਤਲਬ ਆਪਣੇ ਮਤਲਬ ਨਵੀਆਂ ਵਿਆਹੀਆਂ ਜਿਹੜੀਆਂ ਪੇਕੇ ਆ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਹੈਗੀਆਂ ਆ। ਸਾਰੀਆਂ ਸਹੇਲੀਆਂ ਆਪਣੀਆਂ ਇਕੱਠੀਆਂ ਹੋ ਕੇ ਇੱਕ ਜਗ੍ਹਾ ਜਾ ਕੇ ਇਕੱਠ- ਉਹਨਾਂ ਨੇ ਮਤਲਬ ਸੱਜ ਵੱਜ ਕੇ, ਫੁਲਕਾਰੀਆਂ ਲੈ ਕੇ, ਹੈ ਨਾ, ਪੀਂਘਾਂ ਝੂਟਦੀਆਂ ਹਨ। ਸਾਰਾ ਕੁਛ ਇਸ ਤਰ੍ਹਾਂ ਦਾ ਮਤਲਬ ਤਿਉਹਾਰ ਮਨਾਉਂਦੀਆਂ ਆ।
ਜੇ ਆਪਾਂ ਗੱਲ ਕਰੀਏ ਵਿਰਸੇ ਦੇ ਮੁਤਾਬਕ ਪੁਰਾਣੇ ਸਮੇਂ 'ਚ ਹੁੰਦੇ ਸੀ ਇਸ ਤਰ੍ਹਾਂ ਦੇ ਪਿੱਪਲ, ਬੋਹੜ ਵਗੈਰਾ, ਜਿੱਥੇ ਪੀਂਘਾਂ ਪੈਂਦੀ ਸੀ ਪਿੰਡਾਂ ਦੇ ਵਿੱਚ, ਹੁਣ ਇਹ ਖਤਮ ਹੋ ਗਏ।
ਹਾਂਜੀ ਹਾਂਜੀ
ਪਰ ਇਸ ਪਿੰਡ ਵਿੱਚ ਬਹੁਤ ਵਧੀਆ ਲੱਗਿਆ ਕਿ ਪੀਂਘ ਕਿਤੇ ਪਈ ਹੈ, ਬਰੋਟੇ ਤੇ ਜਾਂ ਪਿੱਪਲ ਤੇ ਪਈ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਅਹ, ਕਿਸ ਤਰ੍ਹਾਂ ਦਾ ਲੱਗਦਾ ਹੈ, ਵਾਤਾਵਰਨ ਨੂੰ ਬਚਾਉਣ ਲਈ ਜਿਹੜੇ ਇਹ ਪੌਦੇ ਵਗੈਰਾ ਲਾਉਣੇ ਚਾਹੀਦੇ ਨੇ?
ਹਾਂਜੀ ਜੀ, ਵਾਤਾਵਰਨ ਦੇਖੋ, ਇਹ ਸਾਰੇ ਜਿਹੜੇ ਪੌਦੇ ਲਗਾਉਣੇ ਚਾਹੀਦੇ ਆ, ਵਾਤਾਵਰਨ ਨੂੰ ਸ਼ੁੱਧ ਕਰਦੇ ਆ, ਸਾਨੂੰ ਇਹਨਾਂ ਤੋਂ ਆਕਸੀਜਨ ਮਿਲਦੀ ਆ, ਕਿਉਂਕਿ ਦੇਖੋ ਹਰ ਬੰਦੇ 'ਚ ਅੱਜ ਕੱਲ੍ਹ ਜੇ ਆਪਾਂ ਸਾਨੂੰ ਇਹ ਚੀਜ਼ ਨਹੀਂ ਮਿਲਦੀ, ਆਕਸੀਜਨ ਨਹੀਂ ਮਿਲਦੀ, ਹਰ ਬੰਦੇ 'ਚ ਮਤਲਬ ਬੰਦਾ ਮਿੰਟਾਂ 'ਚ ਬਿਮਾਰ ਹੋ ਜਾਂਦਾ, ਆਕਸੀਜਨ ਲੈਵਲ ਘੱਟ ਜਾਂਦਾ ਹੈਗਾ ਆ। ਅਤੇ ਸਾਨੂੰ ਸ਼ੁੱਧ ਹਵਾ ਲੈਣ ਦੀ ਜ਼ਰੂਰਤ ਹੈਗੀ ਆ। ਦੇਖੋ ਇੱਥੇ ਕਿੰਨੇ ਅੱਛੇ ਪੇੜ ਹੈਗੇ ਆ, ਬੋਹੜ ਆ, ਅਤੇ ਸਾਰੀ ਜਗ੍ਹਾ ਵੱਧ ਤੋਂ ਵੱਧ ਇਹ ਪੇੜ ਲਗਾਉਣੇ ਚਾਹੀਦੇ ਆ।
ਅੱਛਾ ਮੈਮ, ਤੁਸੀਂ ਤੁਹਾਡੇ ਪੇਕੇ ਇੱਥੇ ਜਾਂ ਤੁਸੀਂ ਅਹ, ਮਤਲਬ ਸਹੁਰੇ?
ਸਹੁਰੇ ਆ ਜੀ ਇੱਥੇ ਮੇਰੇ।
ਸਹੁਰੇ। ਕਿੰਨੇ ਸਾਲ ਹੋ ਗਏ?
ਮੈਨੂੰ ਚੌਵੀ ਸਾਲ ਹੋ ਗਏ ਜੀ।
ਤੇ ਜਿਸ ਤਰ੍ਹਾਂ ਦਾ ਅੱਜ ਇੱਥੇ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਸਾਰੀਆਂ ਲੇਡੀਜ਼ ਇਕੱਠੀਆਂ ਹੋਈਆਂ ਨੇ, ਕੁੜੀਆਂ ਕੰਗਰੀਆਂ ਇਕੱਠੀਆਂ ਹੋਈਆਂ ਨੇ, ਕਦੇ ਸਬੱਬੀ ਇਸ ਤਰ੍ਹਾਂ ਮੇਲ ਹੋਇਆ?
ਹਾਂਜੀ। ਨਹੀਂ ਜੀ।
ਵਧੀਆ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ ਜੀ, ਬੜੀਆਂ ਰੌਣਕਾਂ ਲੱਗੀਆਂ, ਦੇਖ ਕੇ ਬੜਾ ਮਨ ਖੁਸ਼ ਹੋਇਆ ਆ। ਕੋਈ ਪੀਂਘਾਂ ਝੂਟ ਰਿਹਾ ਆ, ਕੋਈ ਫੁਲਕਾਰੀਆਂ ਲੈ ਕੇ ਨੱਚ ਰਿਹਾ ਹੈਗਾ ਆ। ਬੜਾ ਅੱਛਾ ਲੱਗਿਆ, ਪੁਰਾਣਾ virsa ਜਿਹੜਾ ਦੁਬਾਰਾ ਜਾਗਿਆ ਸਾਡੇ ਵਿੱਚ ਇਹ ਦੇਖ ਕੇ।
ਮੇਰਾ ਨਾਂ ਜੀ ਪਰਮਜੀਤ ਕੌਰ ਹੈ।
ਮੈਮ, ਕੁੜੀ ਤੁਸੀਂ ਵਿਆਹੇ ਹੋਏ ਜਾਂ?
ਨਹੀਂ ਸਰ, ਮੈਂ ਸੀਡੀਪੀਓ ਆਫਿਸ ਡਿਪਾਰਟਮੈਂਟ ਤੋਂ ਸੁਪਰਵਾਈਜ਼ਰ ਹਾਂ।
ਠੀਕ ਹੈ, ਠੀਕ ਹੈ। ਤੇ ਕਿਸ ਤਰ੍ਹਾਂ ਦਾ ਇਹ ਜਿਹੜੇ ਉਪਰਾਲੇ ਨੇ, ਅਹ ਖਾਸ ਕਰ ਜੇ ਆਪਾਂ ਗੱਲ ਕਰੀਏ, ਸੋਸ਼ਲ ਮੀਡੀਆ ਨਹੀਂ ਸੀ ਜਦੋਂ, ਉਸ ਟਾਈਮ ਵੀ ਮਨਾਉਂਦੇ ਸੀ ਤੀਆਂ, ਪਰ ਅੱਜ ਕਰੇਜ਼ ਹੋ ਗਿਆ ਲੋਕਾਂ ਨੂੰ, ਦੇਖਾ ਦੇਖੀ ਵਧੀਆ, ਵੈਸੇ ਮੈਸੇਜ ਵਧੀਆ ਜਾਂਦਾ ਹੈ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਕੀ ਕਰਨਾ ਚਾਹੀਦਾ ਹੈ?
ਸਰ, ਬਹੁਤ ਵਧੀਆ ਲੱਗਿਆ। ਇਹੋ ਜਿਹੇ ਪ੍ਰੋਗਰਾਮ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈ ਤਾਂ ਕਿ ਕੁੜੀਆਂ ਇਕੱਠੀਆਂ ਹੋਣ, ਜਿਹੜੀਆਂ ਪਿੰਡ ਦੀਆਂ ਲੇਡੀਜ਼ ਆ ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਹੈ, ਆਪਣਾ ਇੰਜੋਇਮੈਂਟ ਸਭ ਨੂੰ ਚਾਹੀਦਾ ਹੈ। ਹਰੇਕ ਪਿੰਡ ਦੇ ਵਿੱਚ ਇਹ ਫੈਸਟੀਵਲ ਹੋਣਾ ਚਾਹੀਦਾ ਹੈ। ਵੱਧ ਤੋਂ ਵੱਧ ਪਿੰਡ ਦੇ ਲੋਕਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਕਿ ਤੀਆਂ ਦਾ ਤਿਉਹਾਰ ਹਰ ਪਿੰਡ 'ਚ ਮਨਾਉਣ, ਤਾਂ ਕਿ ਲੇਡੀ ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਪੇਕਿਆਂ ਘਰ ਆਉਂਦੀਆਂ, ਉਹ ਆਪਣੀਆਂ ਸਹੇਲੀਆਂ ਨਾਲ ਮਿਲਣ, ਆਪਣੇ ਦਿਲ ਦੀਆਂ ਗੱਲਾਂ ਕਰਨ, ਨੱਚਣ ਟੱਪਣ ਅਤੇ ਆਪਣਾ ਮਨੋਰੰਜਨ ਕਰਨ।
ਜੇ ਆਪਾਂ ਜਿਵੇਂ ਤੁਸੀਂ ਕਿਹਾ ਕੁੜੀਆਂ ਪੇਕੇ ਘਰ ਆਉਂਦੀਆਂ, ਜ਼ਿਆਦਾਤਰ ਅੱਜ ਜਿਹੜਾ ਟਾਈਮ ਚੱਲ ਰਿਹਾ ਹੈ ਬਹੁਤ ਮਤਲਬ ਅਹ, ਇਹੋ ਜਿਹਾ ਭਿਆਨਕ ਹੈ ਕਿ ਸੋਸ਼ਲ ਮੀਡੀਆ ਨੇ ਬੱਚੇ ਬਰਬਾਦ ਕਰਕੇ ਰੱਖ ਦਿੱਤੇ। ਅਹ, ਕੀ ਵਿਰਸੇ ਨਾਲ ਜੁੜਨ ਵਾਸਤੇ ਫੋਨ ਜ਼ਰੂਰੀ ਹੈ ਜਾਂ ਫੋਨ ਤੋਂ ਅਲੱਗ ਹੋ ਕੇ virsa ਸਮਝਿਆ ਜਾ ਸਕਦਾ?
ਨਹੀਂ ਸਰ, ਫੋਨ ਤੋਂ ਅਲੱਗ ਹੋ ਕੇ ਆਪਣੇ ਜਿਹੜੇ ਸੱਭਿਆਚਾਰ ਨੂੰ ਯਾਦ ਕਰਨਾ ਚਾਹੀਦਾ ਹੈ। ਬੱਚ ਜਿਹੜੇ ਬਜ਼ੁਰਗ ਘਰਾਂ 'ਚ ਹੈਗੇ ਆ, ਉਹਨਾਂ ਨੂੰ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ ਨੂੰ, ਦੋਹਤੇ ਦੋਹਤੀਆਂ ਨੂੰ ਪੁਰਾਣੇ ਸੱਭਿਆਚਾਰ ਨਾਲ ਜਾਣੂ ਕਰਵਾਉਣਾ ਚਾਹੀਦੇ, ਕਹਾਣੀਆਂ ਸੁਣਾਉਣੀਆਂ ਚਾਹੀਦੀਆਂ, ਜਿਹੜੀਆਂ ਕਿ ਖੇਡਾਂ ਬੱਚੇ ਸਾਡੇ ਭੁੱਲ ਗਏ ਆ। ਪੁਰਾਣੀਆਂ ਖੇਡਾਂ ਸਾਡੀਆਂ ਸਾਰੇ ਬੱਚੇ ਭੁੱਲ ਗਏ ਆ, ਉਹਨਾਂ ਨੂੰ ਦੁਬਾਰਾ ਉਹਨਾਂ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ। ਉਹਨਾਂ ਦੇ ਨਾਲ ਖੇਲੋ, ਆਪ ਉਹਨਾਂ ਦੇ ਨਾਲ ਇਨਵੋਲਵ ਹੋ ਤਾਂ ਬੱਚਿਆਂ ਨੂੰ ਪੁਰਾਣੇ ਸੱਭਿਆਚਾਰ ਬਾਰੇ ਪਤਾ ਲੱਗੇ। ਫੋਨ ਨੂੰ ਘਟਾਉਣਾ ਚਾਹੀਦਾ ਹੈ। ਅੱਜ ਕੱਲ੍ਹ ਹੈ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕਿ ਫੋਨ ਬਹੁਤ ਚੀਜ਼ਾਂ ਚਲੋ ਫਾਇਦੇਮੰਦ ਵੀ ਹੈ, ਫਾਇਦੇਮੰਦ ਵੀ ਹੈ, ਨੁਕਸਾਨਦਾਇਕ ਵੀ ਆ, ਪਰ ਬੱਚਿਆਂ ਨੂੰ ਉਦੋਂ ਫੋਨ ਦਿਓ ਜਦੋਂ ਉਹਨਾਂ ਦੀ ਵਾਕਈ ਨੌਲੇਜ ਵਾਸਤੇ ਜ਼ਰੂਰੀ ਆ। ਅਦਰਵਾਈਜ਼ ਉਹਨਾਂ ਨੂੰ ਫੋਨ ਤੋਂ ਥੋੜ੍ਹਾ ਦੂਰ ਰੱਖ ਕੇ ਆਪਣੇ ਜਿਹੜੇ ਆ ਉਹਦੇ ਨਾਲ ਸੱਭਿਆਚਾਰ ਨਾਲ ਜੋੜਨਾ ਚਾਹੀਦਾ ਪੁਰਾਣੇ ਸੱਭਿਆਚਾਰ।
ਅੱਜ ਸਲੇ ਅ, ਸਲੇਮਪੁਰ ਖੁਰਦ ਦੇ ਵਿੱਚ ਤੁਸੀਂ ਅ, ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਤਾਂ ਕੀ ਕਹਿਣਾ ਚਾਹੁੰਦੇ ਹੋ ਇਸ ਤਿਉਹਾਰ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦੀ ਹਾਂ ਕਿ ਸਭ ਪਰਮ ਪਿਤਾ ਪਰਮਾਤਮਾ ਦਾ ਸ਼ੁਕਰੀਆ ਹੈ ਜੀ, ਉਹਦਾ ਸ਼ੁਕਰੀਆ ਕਰਨਾ ਚਾਹੀਦਾ ਹੈ ਜੀ ਕਿ ਉਹਦੀ ਬਦੌਲਤ ਅਸੀਂ ਇੱਥੇ ਹਾਂ ਜੀ। ਅਤੇ ਉਸ ਤੋਂ ਬਾਅਦ ਅਸੀਂ ਪਿੰਡ ਦੀ ਬੀਬੀ ਸ਼ਮਸ਼ੇਰ ਕੌਰ ਅਤੇ ਬੀਬੀ ਸੁਰਿੰਦਰ ਕੌਰ ਜੀ ਦਾ, ਉਹਨੇ ਅੱਜ ਇੰਨੀ ਕਰਿਆ ਜੀ, ਤਰੱਕੀ ਕੀਤੀ ਹੈ ਜੀ। ਹਾਂਜੀ, ਬੱਚੀਆਂ, ਹਾਂਜੀ, ਭੈਣਾਂ ਨੇ, ਹਾਂਜੀ ਹਾਂਜੀ, ਫਿਰ ਵੀਰਾਂ ਨੇ, ਹਾਂਜੀ, ਇੰਨੀ ਤਰੱਕੀ ਕੀਤੀ ਹੈ ਕਿ ਅੱਜ ਸਾਡੇ ਪਿੰਡ 'ਚ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਜੀ।
ਜੇ ਆਪਾਂ ਗੱਲ ਕਰੀਏ, ਅੱਜ ਕੋਈ ਕਿੱਤਾ ਨਹੀਂ ਹੈ, ਕੋਈ ਇਸ ਤਰ੍ਹਾਂ ਦਾ ਅ, ਮਤਲਬ ਖੇਤਰ ਨਹੀਂ ਹੈ ਜਿਹਦੇ ਵਿੱਚ ਔਰਤਾਂ ਨਹੀਂ ਹੈ, ਅ, ਮਤਲਬ ਮਰਦਾਂ ਦੇ ਬਰਾਬਰ ਹੈ। ਕਿੱਥੇ ਕਮੀ ਮੰਨੀ ਜਾ ਰਹੀ ਹੈ ਕਿ ਕਿਤੇ ਹਾਲੇ ਕਮੀ ਰਹਿ ਗਈ ਕੋਈ?
ਔਰਤਾਂ ਜੀ
ਕੋਈ ਲੱਗਦਾ ਤੁਹਾਨੂੰ?
ਨਹੀਂ ਜੀ, ਅੱਜ ਕੱਲ੍ਹ ਕੋਈ ਨਹੀਂ ਹੈਗੀ ਜੀ। ਅੱਜ ਕੱਲ੍ਹ ਤਾਂ ਹਰ ਇੱਕ ਤੇ ਥਾਂ 'ਤੇ ਔਰਤ ਹੀ ਹੈ ਜੀ। ਕੁੜੀਆਂ ਨੇ ਸੰ ਕੁੜੀਆਂ ਦੀ ਬਦੌਲਤ ਸਭ ਕੁਛ ਹੋ ਰਿਹਾ ਹੈ ਜੀ। ਹਾਂਜੀ,
ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਸੁਨੇਹਾ ਜੀ, ਸਾਡੇ ਪਿੰਡ 'ਚ ਬਹੁਤ ਵਧੀਆ ਲੱਗਿਆ ਜੀ, ਬਹੁਤ ਖੁਸ਼ੀ ਹੋਈ ਹੈ ਜੀ। ਤਰੱਕੀ ਬਖਸ਼ੇ ਬੱਚਿਆਂ ਨੂੰ, ਹਾਂਜੀ, ਚੜ੍ਹਦੀ ਕਲਾ ਰੱਖੇ ਮਹਾਰਾਜ।
ਕਿਆ ਨਾਮ ਹੈ ਤੇਰਾ?
ਹਰਮੀਤ ਕੌਰ ਹੈ ਜੀ।
ਹਰਮੀਤ ਕੌਰ, ਕਿੰਨੇ ਸਾਲ ਹੋ ਗਏ ਵਿਆਹ ਨੂੰ ਇੱਥੇ?
ਮੈਨੂੰ ਜੀ ਸੱਤ ਸੱਠ ਸੱਠ ਸੱਤਰ ਸਾਲ ਹੋ ਗਏ।
ਹੈ, ਸੱਠ ਸੱਤਰ ਸਾਲ ਹੋ ਗਏ। ਸੱਠ ਸੱਤਰ ਸਾਲ ਚ ਕਦੇ ਇਸ ਤਰ੍ਹਾਂ ਦਾ ਮਾਹੌਲ ਦੇਖਿਆ ਹੈ?
ਨਾ ਪੁੱਤ। ਹਾਂ, ਉਹ ਪੀਂਘਾਂ ਜ਼ਰੂਰ ਲੈਂਦੇ ਤੇ ਉਹਦੇ ਬਰੋਟਾ ਤਾਂ ਹਾਂ ਲੈਂਦੇ ਤੇ ਕੋਟੀ ਕੱਟ ਕੱਟੀਆਂ ਕੋ ਮਨਾਉਣੀਆਂ ਤੇ ਸਾਉਣ ਤੀਆਂ ਦੀਆਂ ਪੀਂਘਾਂ ਲੈਂਦੇ।
ਪੀਂਘਾਂ ਪੈਂਦੀਆਂ ਸੀ। ਹਾਂ
ਉਹ ਸਾਡੇ ਗੁਰਦੁਆਰੇ ਮੂਹਰੇ ਬਰੋਟਾ ਤਾਂ ਇੱਕਣਾ ਹੀ ਉਹਦੇ ਵੱਲ ਹੀ ਕਰਦੀਆਂ ਤੀਆਂ।
ਹਾਂ
ਹੁਣ ਬਰੋਟਾ ਵੀ ਪੱਟ।
ਅੱਛਾ, ਇਹ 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 ਪ੍ਰੋਗਰਾਮ ਪਹਿਲੀ ਵਾਰ ਹੋਇਆ।
ਹਾਂ, ਇਹ ਪਹਿਲੀ ਵਾਰ ਹੋਇਆ ਬੇਟੇ।
ਤੇ ਜਿਹੜੇ ਸੰਧਾਰੇ ਦਿਆ ਕਰਦੇ ਸੀ, ਸੰਧਾਰਿਆਂ ਵਿੱਚ ਵੀ ਚੇਂਜਿੰਗ ਆ ਗਈ।
ਹਾਂ ਜੀ,
ਪਹਿਲਾਂ ਬਿਸਕੁਟ ਘਿਓਰ ਵਗੈਰਾ ਹੁੰਦਾ ਸੀ, ਹੁਣ ਤਾਂ ਕੁੜੀਆਂ ਆਪਣੀ ਪਸੰਦ ਦੀ ਮਠਿਆਈ ਮੰਗਾਉਂਦੀਆਂ ਵੀ ਮੈਨੂੰ ਤਾਂ ਮਿਲ ਕੇਕ ਲੈ ਕੇ ਆਈ, ਕਿ ਨਹੀਂ?
ਹਾਂ, ਸਭ ਕੁਛ ਹੁੰਦਾ ਤਾਂ। ਹਾਂ ਜੀ, ਹਾਂ ਹਾਂ, ਹਰ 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 ਇੱਕ ਚੀਜ਼ ਮੈਂ ਹੁਣ ਤਾਂ ਅਟਕ ਮੰਗਦੀਆਂ ਐ ਨਾ, ਆਏ ਲੱਡੂ ਆਏ ਕੀ ਕਵਾਈ ਆਪਣੇ ਮੈਂ ਲੱਡੂਆਂ ਕਰੀਏ।
ਅਹ ਪਹਿਲਾਂ ਵਾਂਗੂ ਹੀ ਆਉਂਦੇ ਸੰਧਾਰੇ, ਤੁਹਾਡਾ ਤਾਂ ਬਿਸਕੁਟ ਹੀ ਆਉਂਦੇ ਹੋਣੇ। ਅੱਛਾ, ਨਹੀਂ, ਮੈਂ ਕਿਹਾ ਸੱਭਿਆਚਾਰ ਦੇ ਹਿਸਾਬ ਨਾਲ, ਕਿਉਂਕਿ ਬਿਸਕੁਟ ਤਾਂ ਸਭ ਤੇ ਜਿਹੜਾ ਮੇਨ ਪੀਪਾ ਬਣ ਕੇ ਆਉਂਦਾ ਤਾ।
ਹਾਂ, ਮੈਂ- ਕਿ ਉਹ ਸਾ- ਨਾ ਆ, ਉਹ ਪਹਿਲਿਆਂ ਚ ਨਹੀਂ ਦਿੰਦੇ ਪੁੱਤ, ਜਾਂ ਬੁੜੀਆਂ ਹੋ ਜਾਂਦੇ ਜਾਂ ਦੇਣ ਲੱਗ ਜਾਂਦੇ ਫਿਰ।
ਅੱਛਾ, ਹਾਂ, ਮੈਂ ਉਹੀ ਗੱਲ ਕਰਦਾ ਨਾ ਬਜ਼ੁਰਗਾਂ ਨੂੰ।
ਹਾਂ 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 ਹਾਂ।
ਠੀਕ ਹੈ। ਕੀ ਨਾਂ ਜੀ ਤੁਹਾਡਾ?
ਸੁਰਿੰਦਰ ਕੌਰ ਹੈ ਜੀ।
ਅਹ ਕਿਸ ਤਰ੍ਹਾਂ ਲੱਗਿਆ ਅੱਜ ਇਹ ਤੀਆਂ ਦਾ?
ਬਹੁਤ ਵਧੀਆ ਲੱਗਿਆ ਜੀ।
ਅਹ ਜਿਹੜੇ ਜੇ ਆਪਾਂ ਗੱਲ ਕਰੀਏ ਇੱਥੇ ਜਿਹੜੀਆਂ ਔਰਤਾਂ ਨੂੰ, ਜਿਹੜੀਆਂ ਕੁੜੀਆਂ ਨੂੰ, ਧੀਆਂ ਨੂੰ ਜਾਂ ਬਹੂਆਂ ਨੂੰ ਕਦੇ ਤੁਸੀਂ ਮਿਲੇ ਨਹੀਂ, ਕਦੇ ਗੁਰਦੁਆਰਾ ਸਾਹਿਬ ਜਾਂਦੇ ਮਿਲੇ ਆ, ਕਦੇ ਕਿਤੇ ਹੋਰ ਮਿਲੇ, ਅੱਜ ਉਹ ਸਾਰੀਆਂ ਇਕੱਤਰ ਹੋਈਆਂ ਨੇ, ਕਿਤੇ ਨਾ ਕਿਤੇ ਸਬੱਬ ਬਣਿਆ।
ਹਾਂਜੀ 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 ਹਾਂ, ਸਭ ਇਕੱਠੀਆਂ ਹੋਈਆਂ, ਸਭ ਹੋਈਆਂ।
ਹਾਂ, ਚੰਗਾ ਲੱਗਿਆ?
ਹਾਂਜੀ, ਬਹੁਤ ਚੰਗਾ ਲੱਗਿਆ।
ਕੀ ਸੁਨੇਹਾ ਕੀ ਦੇਣਾ ਚਾਹੋਗੇ?
ਬਸ ਸੁਨੇਹਾ ਗਿਆ ਜੀ ਵੀ ਇੱਕੜੇ ਅਸੀਂ ਆ ਕਰਦੇ ਰਹੀਏ, ਆਏ ਸਾਲ ਆਉਂਦੇ ਸਾਲ ਮਨਾ- ਮਨਾਉਂਦੇ ਰਹੀਏ ਅਸੀਂ।
ਵੀ ਆਉਂਦੇ ਸਾਰ ਮਨਾਉਂਦੇ ਰਹੀਏ।
ਠੀਕ ਹੈ।
ਹਾਂਜੀ।
ਪਤਾ ਕੀ ਨਾਂ ਜੀ? ਨਹੀਂ ਮਰਾ ਐ ਨਹੀਂ ਮਰਾ।
ਸ਼ਮਸ਼ੇਰ ਕੌਰ ਜੀ। ਸ਼ਮਸ਼ੇਰ ਕੌਰ ਜੀ।
ਅਹ ਕਿਹੜਾ ਪਿੰਡ ਆਹੀ?
ਸਲੇਮਪੁਰ ਖੁਰਦ ਜੀ।
ਕਿੰਨੇ ਸਾਲ ਹੋ ਗਏ ਵਿਆਹ ਨੂੰ?
ਹੋ ਗਏ ਜੀ ਸੱਤਰ ਸਾਲ।
ਸੱਤਰ ਸਾਲ ਦੇ ਵਿੱਚ ਜਿਹੜਾ ਇਹ ਅੱਜ ਪ੍ਰੋਗਰਾਮ ਲਿਖਿਆ ਗਿਆ, ਕਦੇ ਪਹਿਲਾਂ ਇਸ ਤਰ੍ਹਾਂ ਦਾ ਹੋਇਆ?
ਨਹੀਂ ਜੀ, ਕਦੇ ਨਹੀਂ ਇੰਨਾ ਦੇਖਿਆ ਹੈਗਾ ਪ੍ਰੋਗਰਾਮ ਜਿੰਨਾ ਅੱਜ ਹੋਇਆ ਜੀ।
ਸ- ਸਿਰਫ ਸਤਵਿੰਦਰ ਸਾਹਿਬ ਦੇ ਬੇਟੇ ਦੇ ਬਦੌਲਤ ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋਈਆਂ ਜੀ। ਸਾਨੂੰ ਬਹੁਤ ਬਹੁਤ ਲੱਖ ਲੱਖ ਖੁਸ਼ੀ ਹੈ ਜੀ। ਗਾਹਾਂ ਨੂੰ ਵੀ ਪਰਮਾਤਮਾ ਇਹਨਾਂ ਪਰ ਇਸ ਤਰ੍ਹਾਂ ਹੀ ਮਿਹਰ ਭਰੇ ਹੱਥ ਰੱਖੇ, ਬੱਚੇ ਐਕਣੇ ਬੱਚੀਆਂ ਇਕੱਠੀਆਂ ਹੋਵੇਂ, ਮੈਡਮਾਂ ਐਕਣੇ ਇਕੱਠੀਆਂ ਹੋਵੇਂ ਜੀ, ਸਾਨੂੰ ਐਕਣੇ ਬੁਲਾਵੇਂ ਜੀ।
ਕਿਤੇ ਨਾ ਕਿਤੇ ਏਕੇ ਦਾ ਸਬੂਤ ਹੈ ਇਹ ਤੀਆਂ।
ਹਾਂਜੀ।
ਧੀਆਂ ਦੇ ਯਾਰ ਬਹੂਆਂ ਕੁੜੀਆਂ ਕਤਰੀਆਂ ਦਾ।
ਹਾਂਜੀ।
ਅਹ ਇੱਕ ਇੱਥੇ ਇੱਕ ਗੱਲ ਪੁੱਛਣੀ ਬਣਦੀ ਹੈ ਕਿ ਕਈ ਜਗ੍ਹਾ ਸਾਨੂੰ ਪਤਾ ਲੱਗਿਆ ਕਿ ਜਿਹੜਾ ਸਾਉਣ ਮਹੀਨਾ ਜਾਂ ਮਤਲਬ tiyan ਦਾ ਤਿਉਹਾਰ ਹੁੰਦਾ, ਕਹਿੰਦੇ ਸੱਸ ਔਰ ਨੂੰਹ ਇੱਕ ਦੂਜੇ ਦੀ ਸ਼ਕਲ ਨਹੀਂ ਦੇਖਦੇ, ਮੂੰਹ ਨਹੀਂ ਦੇਖਦੇ। ਕੋਈ ਹੁੰਦੀ ਵੀ ਆ ਕੋਈ?
ਨਹੀਂ ਬੇਟੇ, ਉਹ ਪਹਿਲਾਂ ਹੀ ਸਮੇਂ ਤੇ ਜਦ ਮੂੰਹ ਨਹੀਂ ਦੇਖਦੀਆਂ, ਹੁਣ ਤਾਂ ਪਹਿਲਾਂ ਕਹਿੰਦੇ ਵੀ ਅਸੀਂ ਮੰਮੀ ਬਿਨਾਂ ਨਹੀਂ ਜਿਉਂਦੀਆਂ, ਮੰਮੀ ਕਹਿੰਦੀ ਵੀ ਮੈਂ ਆਪਣੀ ਨੂੰਹ ਬਿਨਾਂ ਨਹੀਂ ਜਿਉਂਦੀ।
ਅੱਛਾ, ਹਾਂ,
ਹੁਣ ਇਹੋ ਜਿਹਾ ਹੀ ਮਾਹੌਲ ਹੋ ਗਿਆ ਜੀ।
ਜਿਹੇ ਜਿਹੀਆਂ ਮਾਡਰਨ ਨੂੰਹਾਂ ਉਹ ਜਿਹੀਆਂ ਸੱਸਾਂ।
ਹਾਂਜੀ ਹਾਂਜੀ, ਉਹ ਸੱਸਾਂ ਨੂੰ ਕਰਦੀਆਂ ਜੀ ਆਪ ਗੈਲ ਵੀ ਇਹ ਆਹ ਨਹੀਂ ਪਾਉਣਾ, ਆਹ ਪਾਉਣਾ ਹੈ, ਆਹ ਨਹੀਂ ਪਾਉਣਾ, ਆਹ ਪਾਉਣਾ ਹੈ।
ਤੇ ਜੇ ਆਪਾਂ ਘੁੰਡ ਘੁੰਡ ਦੀ ਗੱਲ ਕਰੀਏ, ਪਰਦੇ ਦੀ ਗੱਲ ਕਰੀਏ, ਉਹ ਕਿੰਨਾ ਕੁ ਅਹ, ਮੂਲ ਪਹਿਲਾਂ
ਬੇਟੇ, ਅੱਗੇ ਜਨਾਨੀਆਂ ਘੁੰਡ ਕੱਢਦੀਆਂ ਤੀਆਂ, ਸੱਸਾਂ ਕਹਿੰਦੀਆਂ ਤੇ ਵੀ ਬੇਟਾ ਘੁੰਡ ਕੱਢੇ ਬਿਨਾਂ ਬਾਹਰ ਨਹੀਂ ਜਾਣਾ। ਹੁਣ ਤਾਂ ਵੈਸੇ ਕਹਿੰਦੀਆਂ ਵੀ ਮੰਮੀ ਛੱਡੋ ਪਰਾਂ ਨੂੰਹਾਂ ਨੂੰ, ਸੱਸਾਂ ਵੀ ਕਹਿੰਦੀਆਂ ਵੀ ਛੱਡ ਪਰਾਂ ਪੁੱਤ, ਧੀਆਂ ਵਰਗੀਆਂ ਹੀ ਹੈ।
ਸਾਰੇ?
ਹਾਂ, ਸਾਰੀਆਂ ਹੁਣ ਆਪਣੀਆਂ ਧੀਆਂ ਵਰਗੀਆਂ, ਹੁਣ ਨੂੰਹਾਂ ਧੀਆਂ ਵਿੱਚ ਫਰਕ ਕੋਈ ਨਹੀਂ। ਜਿਹੜਾ ਕੋਈ ਧੀ- ਨੂੰਹਾਂ ਵਿੱਚ ਫਰਕ ਰੱਖਦਾ, ਉਹ ਮਾਂ ਪਿਓ ਨਾ ਜਾਣੋ। ਆਪਾਂ ਇੱਕ ਸਾਰ ਬਰੋਬਰ ਆਪਣੀਆਂ ਧੀਆਂ ਤੇ ਵੱਧ ਬਗਾਨੀਆਂ ਧੀਆਂ, ਜਿਨ੍ਹਾਂ ਨੇ ਸਾਡਾ ਅੰਤ ਵੇਲਾ ਸਾਂਭਣਾ ਹੈ। ਸਾਨੂੰ ਤਾਂ ਜੀ ਬਹੁਤ ਬਹੁਤ ਲੱਖ ਲੱਖ ਆਪਣੀਆਂ ਧੀਆਂ ਭੈਣਾਂ ਪਰ ਖੁਸ਼ੀਆਂ।
ਹਰਸ਼।
ਅਰਸ਼, ਜਿਹੜੀ ਚੀਜ਼ ਤੂੰ ਇਸ ਟਾਈਮ ਚਲਾ ਰਹੀ ਹੈ, ਇਹ ਕੀ ਹੈ?
ਮਧਾਣੀ।
ਅਹ, ਕਿਸ ਕੰਮ ਆਉਂਦੀ ਹੈ?
ਦੁੱਧ ਰਿੜਕਣ ਵਾਸਤੇ।
ਅਹ, ਰਿੜਕਿਆ ਕਦੇ ਤੁਹਾਡੇ ਪਰਿਵਾਰ ਚ ਰਿੜਕਦੇ ਆ?
ਇਹਦੇ ਨਾਲ ਤਾਂ ਨਹੀਂ ਰਿੜਕਦੇ, ਪਰ ਘਰਦਿਆਂ ਨੂੰ ਰਿੜਕਦੇ ਦੇਖਿਆ।
ਹਾਂ, ਦੇਖਿਆ ਵਾ?
ਪਹਿਲਾਂ ਦੇਖਿਆ।
ਅੱਛਾ, ਹੁਣ ਨਹੀਂ, ਹੁਣ ਨਹੀਂ ਮਤਲਬ ਕਦੇ ਰਿੜਕਦੇ, ਹੁਣ ਨਵੇਂ ਨਵੇਂ ਤਰੀਕੇ ਨਾਲ ਰਿੜਕਿਆ।
ਨਹੀਂ।
ਸਿੰਘ ਜੀ, ਅਹ ਅੱਜ ਤੁਹਾਡੇ ਪਿੰਡ ਸਲੇਮਪੁਰ ਖੁਰਦ ਦੇ ਵਿੱਚ tiyan ਦਾ ਤਿਉਹਾਰ ਮਨਾਇਆ ਗਿਆ, ਅਹ ਕਿਹਨਾਂ ਬਦੌਲਤ ਇਹ ਪ੍ਰੋਗਰਾਮ ਉਲੀਕਿਆ ਗਿਆ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ ਜੀ, ਧੰਨਵਾਦ ਕਰਦੇ ਹਾਂ ਅਸੀਂ ਮੈਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ ਦਾ, ਜਿਨ੍ਹਾਂ ਦੇ ਸਦਕਾ ਪਿੰਡ punjab ਦੇ ਸਾਰੇ ਪਿੰਡਾਂ ਵਿੱਚ ਇਹ ਪ੍ਰੋਗਰਾਮ ਹੋ ਰਹੇ ਹੈ ਜੀ। ਬਹੁਤ ਵਧੀਆ ਢੰਗ ਨਾਲ ਇਹ ਚੱਲ ਰਹੇ ਆ ਜੀ ਸਾਰੇ ਪਾਸੇ ਪ੍ਰੋਗਰਾਮ।
ਤੇ ਤੁਹਾਡੇ ਪਿੰਡ ਦੇ ਵਿੱਚ ਇਹ ਪਹਿਲੀ ਵਾਰ ਕਰਵਾਇਆ ਗਿਆ ਪ੍ਰੋਗਰਾਮ?
ਇਹ ਸਾਡੇ ਪਿੰਡ 'ਚ ਪਹਿਲੀ ਵਾਰ ਇੱਦਾਂ ਦਾ ਪ੍ਰੋਗਰਾਮ ਹੋ ਰਿਹਾ ਜੀ। ਹਾਂਜੀ।
ਕੀ ਅਰੇਂਜਮੈਂਟ ਕੀ ਕੀਤੇ ਗਏ ਨੇ? ਖਾਸ ਕਰ ਜੇ ਆਪਾਂ ਗੱਲ ਕਰੀਏ, ਅਹ, ਕਿਉਂਕਿ ਲੇਡੀਜ਼ ਦਾ ਨੂੰ ਬਹੁਤ ਖਾਣ ਪੀਣ ਦਾ ਸ਼ੌਂਕ ਹੁੰਦਾ ਇਹਨਾਂ ਦਿਨਾਂ ਦੇ ਵਿੱਚ, ਕੀ ਪ੍ਰਬੰਧ ਕੀਤੇ ਗਏ ਨੇ?
ਲੇਡੀਜ਼ ਵਾਸਤੇ ਖਾਣ ਪੀਣ ਵਾਸਤੇ ਸਾਰਾ ਪ੍ਰੋਗਰਾਮ ਕੀਤਾ ਹੋਇਆ ਜੀ। ਰੋਟੀ ਦਾ ਪ੍ਰਬੰਧ ਹੈਗਾ ਜੀ, ਬਾਕੀ ਹੋਰ ਵੀ ਖਾਣ ਪੀਣ ਬੱਚਿਆਂ ਵਾਸਤੇ ਵੀ ਹੈਗਾ ਖਾਣ ਪੀਣ ਵਾਸਤੇ ਪ੍ਰਬੰਧ ਕੀਤਾ।
ਅਹ, ਹੋਰ ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪਾਰਟੀ ਦੇ ਥਰੂ ਹੋਰ ਕਿਹੜੇ ਉਪਰਾਲੇ ਇੱਥੇ ਪਿੰਡ ਦੇ ਵਿੱਚੋਂ ਚੱਲ ਰਹੇ ਨੇ? ਜੇ ਆਪਾਂ
ਪਾਰਟੀ ਦੇ ਪਿੰਡ ਪੱਧਰ 'ਤੇ ਜੀ ਬਹੁਤ ਕੰਮ ਚੱਲ ਰਹੀ ਸਾਡੇ।
ਸਲੇਮਪੁਰ ਦੀ ਗੱਲ ਕਰੋ।
ਹਾਂਜੀ, ਸਲੇਮਪੁਰ ਦੀ ਗੱਲ ਕਰ ਰਿਹਾ ਜੀ ਮੈਂ। ਪਿੰਡ ਪੱਧਰ 'ਤੇ ਬਹੁਤ ਕੰਮ ਚੱਲ ਰਹੀ, ਸਾਡੇ ਖੇਡ ਗਰਾਊਂਡ ਬਣ ਰਿਹਾ ਜੀ। ਠੀਕ ਹੈ ਜੀ। ਸਾਡੇ ਸ਼ਮਸ਼ਾਨ ਘਾਟ ਦਾ ਰਸਤਾ ਤਕਰੀਬਨ ਤਿਆਰੀ ਹੈ, ਇਹਦਾ ਥੋੜ੍ਹੇ ਦਿਨ 'ਚ ਕੰਮ ਚ- ਚਾਲੂ ਹੋ ਜਾਣਾ ਹੈ ਜੀ। ਅਤੇ ਸੜਕ ਦਾ ਜੀ, ਅਤੇ ਸਾਡਾ ਮੇਨ ਮੁੱਦਾ ਸੀਗਾ ਸਾਡੇ ਪ- ਪੁਲ ਦਾ ਜੀ, ਜਿਹੜਾ ਸੜਕ ਲਈ ਪੁਲ ਟੁੱਟਿਆ ਹੋਇਆ ਜੀ ਉਹਦਾ, ਅਤੇ ਉਹਦਾ ਪਾਇਆ ਹੋਇਆ ਜੀ। ਆਉਣ ਵਾਲੇ ਦਿਨਾਂ 'ਚ ਸ਼ਾਇਦ ਉਹ ਵੀ ਮੁਕੰਮਲ ਹੋ ਜਾਊਗਾ ਜੀ।
ਜਿਸ ਤਰ੍ਹਾਂ punjab ਦੇ ਵਿੱਚ ਇਸ ਤਰ੍ਹਾਂ ਮਾਹੌਲ ਚੱਲ ਰਿਹਾ ਹੈ, ਅ, ਉਸ ਆਧਾਰ ਤੇ ਆਮ ਆਦਮੀ ਪਾਰਟੀ ਨੂੰ ਕਿੱਥੇ ਦੇਖਦੇ ਹੋ ਪਿੰਡਾਂ ਦੇ ਵਿੱਚ ਮਾਹੌਲ ਦੇ ਮੁਤਾਬਕ?
ਦੇਖੋ, ਪਿੰਡਾਂ ਦੇ ਵਿੱਚ ਤਾਂ ਬਹੁਤ ਵਧੀਆ ਕੰਮ ਚੱਲ ਰਿਹਾ ਜੀ। ਠੀਕ ਹੈ, ਪਿੰਡਾਂ ਦੇ ਵਿੱਚ ਹੁਣ ਸਾਰੇ ਤਕਰੀਬਨ ਪਿੰਡਾਂ ਦੇ ਵਿੱਚ ਬਹੁਤ ਵਧੀਆ ਚ- ਕੰਮ ਚੱਲ ਰਿਹਾ ਹੈ ਜੀ। ਪਿੰਡ ਪੱਧਰ 'ਤੇ ਬਹੁਤ ਵੀ ਕੰਮ ਚੱਲ ਰਿਹਾ।
ਹੋਰ ਸੁਨੇਹਾ ਕੀ ਦੇਣਾ ਚਾਹੋਗੇ?
ਸੁਨੇਹਾ ਮੈਂ ਇਹੀ ਦੇਣਾ ਵੀ ਜੋ ਵੀ ਪ੍ਰੋਗਰਾਮ ਹੋ ਰਹੇ ਹੈ ਪਿੰਡਾਂ ਦੇ ਵਿੱਚ ਉਲੀਕੇ ਜਾ ਰਹੇ ਆ, ਬਹੁਤ ਵਧੀਆ ਚੱਲ ਰਹੇ ਆ ਜੀ। ਮੈਡਮ ਅਨਮੋਲ ਗਗਨ ਮਾਨ ਦੀ ਸਦਕਾ ਹੋ ਰਿਹਾ ਜੀ, ਕਿਉਂਕਿ ਉਹਨਾਂ ਦਾ ਡਿਪਾਰਟਮੈਂਟ ਹੀ, ਇਹਨਾਂ ਦਾ ਸੱਭਿਆਚਾਰਕ ਡਿਪਾਰਟਮੈਂਟ ਉਹਨਾਂ ਦੇ ਕੋਲੇ ਹੈ ਜੀ। ਪਿੰਡਾਂ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਹੋ ਰਹੇ ਵੀ ਆਉਣ ਵਾਲੇ ਟਾਈਮ 'ਚ ਵੀ ਇੱਦਾਂ ਦੇ ਵੱਧ ਚੜ੍ਹ ਕੇ ਪ੍ਰੋਗਰਾਮ ਹੋਣੇ ਚਾਹੀਦੇ ਆ ਜੀ।
ਤੇ ਅ, ਕੋਈ ਅ, ਸਰਕਾਰੀ ਅਦਾਰੇ ਤੋਂ ਵੀ ਕੋਈ ਪਹੁੰਚਿਆ ਸੀ ਅੱਜ ਇੱਥੇ?
ਸ ਸਰਕਾਰੀ ਅਦਾਰੇ ਤੋਂ ਆਪਣੇ ਮਾਜਰੀ ਬਲਾਕ ਤੋਂ ਆਏ ਵੀ ਸੀਗੇ ਜੀ, ਮੈਡਮ ਸੀ ਡੀ ਪੀ ਓ ਆਏ ਵੀ ਸੀਗੇ, ਹੋਰ ਵੀ ਉਹਨਾਂ ਦੇ ਨਾਲ ਸਟਾਫ ਮੈਂਬਰ ਆਏ ਵੀ ਸੀ। ਮੈਂ ਧੰਨਵਾਦ ਕਰਦਾ ਜੀ ਉਹਨਾਂ ਦਾ। ਹਾਂਜੀ।